ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਲੱਖ ਯਤਨ ਕਰ ਲਏ ਗੈਂਗਸਟਰਾਂ ਨੂੰ ਖਤਮ ਕਰਨ ਵਾਸਤੇ, ਲੇਕਿਨ ਫਿਰ ਵੀ ਗੈਂਗਸਟਰਾਂ ਨੇ, ਮਾੜੇ ਅਨਸਰਾਂ ਨੇ ਦੱਸ ਦਿੱਤਾ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੇ ਭਾਰੂ ਪੈ ਚੁੱਕੇ ਨੇ। ਜਲੰਧਰ ਦੀ ਖਬਰ ਸਾਹਮਣੇ ਆਈ ਹੈ, ਜਿੱਥੇ lucky oberoi, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਆਗੂ ਸੀ, ਉਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਵਾਰਦਾਤ ਉਸ ਸਮੇਂ ਸਾਹਮਣੇ ਆਈ ਜਦੋਂ ਮਾਡਲ ਟਾਊਨ ਗੁਰੂ ਘਰ ਦੇ ਵਿੱਚੋਂ lucky oberoi ਆਪਣੇ ਪਰਿਵਾਰ ਦੇ ਨਾਲ ਮੱਥਾ ਟੇਕ ਕੇ ਜਿਵੇਂ ਹੀ ਕਾਰ ਵਿੱਚ ਆਪਣੀ ਥਾਰ ਗੱਡੀ ਵਿੱਚ ਬੈਠਣ ਲੱਗਾ ਤਾਂ ਤਾਬੜਤੋੜ ਦੋ ਸ਼ਖਸ ਆਉਂਦੇ ਨੇ। ਦੋ ਸ਼ਖਸ ਸੱਤ ਤੋਂ ਅੱਠ ਗੋਲੀਆਂ ਮਾਰ ਕੇ ਫਰਾਰ ਹੋ ਜਾਂਦੇ ਨੇ ਔਰ lucky oberoi ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਪੁਲਿਸ ਮਾਮਲੇ ਵਿੱਚ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮਿੱਥ ਕੇ ਗੋਲੀਆਂ ਮਾਰੀਆਂ, ਹਾਲਾਂਕਿ ਉਹ ਸ਼ੂਟਰਾਂ ਦਾ ਸਿਰਫ lucky oberoi ਹੀ ਨਿਸ਼ਾਨਾ ਸੀ, ਪਰਿਵਾਰ ਨਿਸ਼ਾਨਾ ਨਹੀਂ ਸੀ। ਸਿੱਧੂ ਮੂਸੇਵਾਲੇ ਤੋਂ ਬਾਅਦ ਇੱਕ ਵਾਰੀ ਫੇਰ ਥਾਰ ਗੱਡੀ ਦੇ ਵਿੱਚ ਨਿਸ਼ਾਨਾ ਬਣਾਇਆ ਆਮ ਆਦਮੀ ਪਾਰਟੀ ਦੇ ਆਗੂ lucky oberoi ਨੂੰ, ਜਿਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਗੁਰੂ ਘਰ ਦੇ ਵਿੱਚੋਂ ਮੱਥਾ ਟੇਕ ਕੇ ਬਾਹਰ ਨਿਕਲਿਆ ਸੀ, ਉਸ ਨੂੰ ਕੀ ਪਤਾ ਸੀ ਕਿ ਅੱਜ ਉਸ ਦਾ ਆਖਰੀ ਦਿਨ ਹੋਵੇਗਾ। ਅਰਦਾਸਾਂ ਕਰਕੇ ਨਿਕਲਿਆ ਸੀ, ਲੇਕਿਨ ਸਾਰੀਆਂ ਅਰਦਾਸਾਂ ਅਰਜ਼ੋਈਆਂ ਬੇਕਾਰ ਗਈਆਂ ਜਦੋਂ ਦੋ ਸ਼ੂਟਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਤਾੜ-ਤਾੜ ਕਰਕੇ ਗੋਲੀਆਂ ਮਾਰ ਕੇ lucky oberoi ਦਾ ਕਤਲ ਕਰਕੇ ਫਰਾਰ ਹੋ ਜਾਂਦੇ ਨੇ। ਘਟਨਾ ਜਲੰਧਰ ਤੋਂ ਹੈ, ਜਿੱਥੇ ਮਾਡਲ ਟਾਊਨ ਦੇ ਗੁਰੂ ਘਰ ਦੇ ਬਾਹਰ ਗੋਲੀਆਂ ਚੱਲੀਆਂ ਨੇ। ਥਾਰ ਗੱਡੀ ਦੇ ਵਿੱਚ lucky oberoi ਜਦੋਂ ਗੁਰੂ ਘਰ ਚੋਂ ਮੱਥਾ ਟੇਕਣ ਵਾਸਤੇ ਨਿਕਲਿਆ ਸੀ ਤਾਂ ਉਸ ਤੇ ਸੱਤ ਤੋਂ ਅੱਠ ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਗਈਆਂ ਤੇ lucky oberoi ਦੀ ਮੌਕੇ ਤੋਂ ਹੀ ਮੌਤ ਹੋ ਗਈ। lucky oberoi ਨੂੰ ਨਹੀਂ ਪਤਾ ਸੀ ਕਿ ਉਹ ਪਰਿਵਾਰ ਦੇ ਨਾਲ ਜਿੱਥੇ ਮੱਥਾ ਟੇਕਣ ਜਾ ਰਿਹਾ ਹੈ, ਉਸ ਦਾ ਕਾਲ ਜਿਹੜਾ ਹੈ ਉਸ ਦਾ ਇੰਤਜ਼ਾਰ ਕਰ ਰਿਹਾ ਹੈ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਆਮ ਆਦਮੀ ਪਾਰਟੀ ਦੇ ਵਿੱਚ, ਜਿਹਨੂੰ ਕਹਿ ਸਕਦੇ ਹਾਂ ਦੁੱਖ ਦੀ ਲਹਿਰ, ਜਿੱਥੇ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਆਗੂ lucky oberoi ਦਾ ਅਗਿਆਤ ਲੋਕਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਥਾਰ ਗੱਡੀ ਵਿੱਚ ਬੈਠਣ ਲੱਗਿਆ ਸੀ ਜਦੋਂ ਗੋਲੀਆਂ ਹੋਈਆਂ, ਦੋ ਲੋਕੀ ਆਉਂਦੇ ਨੇ, ਤਾੜ-ਤਾੜ ਕਰਕੇ ਗੋਲੀਆਂ ਮਾਰ ਕੇ ਫਰਾਰ ਹੋ ਜਾਂਦੇ ਨੇ। ਗੱਲ ਸਾਬਤ ਇਹ ਹੁੰਦੀ ਹੈ ਕਿ ਇਹਨਾਂ ਲੋਕਾਂ ਨੂੰ ਪਤਾ ਸੀ ਕਿ lucky oberoi ਮੱਥਾ ਟੇਕਣ ਵਾਸਤੇ ਆਪਣੇ ਪਰਿਵਾਰ ਦੇ ਨਾਲ ਆ ਰਿਹਾ। ਉਹ ਪਹਿਲਾਂ ਹੀ ਸ਼ਹਿ ਲਾ ਕੇ ਬੈਠੇ ਹੋਏ ਸਨ। ਜਿਵੇਂ ਹੀ ਹਾਲਾਂਕਿ ਪੁਲਿਸ ਨੇ ਇਸ ਗੱਲ ਦਾ ਖੁਲਾਸਾ ਨਹੀਂ ਕੀਤਾ ਕਿ ਇਸ ਨੂੰ ਪਹਿਲਾਂ ਕੋਈ ਫਿਰੌਤੀ ਦੀਆਂ ਕਾਲਾਂ ਜਾਂ ਧਮਕੀ ਦੀਆਂ ਕਾਲਾਂ ਆ ਰਹੀਆਂ ਸੀ ਜਾਂ ਨਹੀਂ ਆ ਰਹੀਆਂ ਸੀ। ਇਸ ਗੱਲ ਦਾ ਖੁਲਾਸਾ ਜਿਹੜਾ ਹੈ ਉਹ ਜਾਂਚ ਦਾ ਵਿਸ਼ਾ ਹੈ। ਪੁਲਿਸ ਨੇ ਹਲੇ ਕੋਈ ਵੀ ਉਪਚਾਰਕ ਤੌਰ ਤੇ ਇਸ ਤਰ੍ਹਾਂ ਦਾ ਬਿਆਨ ਜਿਹੜਾ ਹੈ ਜਾਰੀ ਨਹੀਂ ਕੀਤਾ। ਆਲਾ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ ਔਰ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੀਸੀਟੀਵੀ ਫੁਟੇਜ ਖੰਗਾਲੀਆਂ ਜਾ ਰਹੀਆਂ ਨੇ ਕਿ ਆਖਰਕਾਰ ਇਹ ਲੋਕ ਕੌਣ ਸੀ, ਇਹਨਾਂ ਦਾ ਇਰਾਦਾ ਜਿਹੜਾ ਸੀ ਉਹ ਕੀ ਸੀ। ਮੌਤ lucky oberoi ਦੀ।
ਦੇਖਦੇ ਹੋ ਸਰ ਇਹਨੂੰ?
ਹਾਂਜੀ, ਸਾਨੂੰ
ਕੰਟਰੋਲ ਰੂਮ ਤੋਂ ਨੋਟ ਹੋਇਆ ਸੀਗਾ ਕਿ ਇੱਥੇ ਆਪਣੇ ਮਾਡਲ ਟਾਊਨ ਦੇ ਏਰੀਆ ਵਿੱਚ ਆਪਣੇ ਗੁਰਦੁਆਰਾ ਸਾਹਿਬ ਦੇ ਅੱਗੇ ਕੁਝ ਫਾਇਰਿੰਗ ਦਾ ਇਨਸੀਡੈਂਟ ਹੋਇਆ ਹੈ। ਉਹਦੇ ਰਿਗਾਰਡਿੰਗ ਸਰ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਆਪਾਂ ਹਲੇ ਜਾਂਚ ਕਰ ਰਹੇ ਨੇ।
ਸਰ, ਕਿੰਨੇ ਰੌਂਦ ਫਾਇਰ ਹੋਏ ਨੇ?
ਸਰ, ਕਿਹਨਾਂ ਤੇ ਗੋਲੀ ਚੱਲੀ ਹੈ? ਕੀ ਨਾਮ ਹੈ ਉਹਨਾਂ ਦਾ?
ਨਹੀਂ, ਹਲੇ ਤੇ ਹਲੇ ਤਾਂ ਜੀ ਪ੍ਰੀਲਿਮਿਨਰੀ ਆਪਾਂ ਅ, ਕਰ ਰਹੇ ਨੇ। ਇਹ ਜਿਹੜੀ ਆਪਣੀ ਥਾਰ ਗੱਡੀ ਲੱਗੀ ਹੈ, ਉਸ ਤੇ ਫਾਇਰਿੰਗ ਹੋਈ ਹੈ ਤੇ ਹਲੇ ਆਪਾਂ ਜੀ ਹਲੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਜਿਨ੍ਹਾਂ ਤੇ ਗੋਲੀ ਵੱਜੀ ਉਹ ਕਿੱਥੇ ਨੇ?
ਸਰ, ਦਸ ਤੋਂ ਪੰਦਰਾਂ ਫਾਇਰ ਹੋਏ ਨੇ, ਲੋਕ ਕਹਿ ਰਹੇ ਨੇ ਦਸ ਤੋਂ ਪੰਦਰਾਂ ਫਾਇਰ ਹੋਏ ਨੇ ਇੱਥੇ।
ਉਹ ਸ਼ਖਸ ਕਹਿੰਦੇ ਨੇ ਸਰ, ਜਿਨ੍ਹਾਂ ਤੇ ਗੋਲੀ ਵੱਜੀ ਉਸ ਟਾਈਮ ਕਿਸ ਅਹ, ਕਿਸ ਹਾਲਾਤ ਦੇ ਵਿੱਚ ਨੇ, ਕਿਹੜੇ ਹਸਪੀਟਲ ਦੇ ਵਿੱਚ ਉਹਨਾਂ ਦੀ?
ਕੀ ਕੰਡੀਸ਼ਨ ਨੇ ਉਹਨਾਂ ਦੀ?
ਉਹ ਜੀ ਹਲੇ ਹਸਪੀਟਲ ਐਡਮਿਟ ਨੇ ਤੇ ਆਪਾਂ ਵੀ ਹਲੇ ਅ, ਕੀ ਕਹਿੰਦੇ ਆ, ਉਹਨਾਂ ਦਾ ਹਲੇ ਟ੍ਰੀਟਮੈਂਟ ਚੱਲ ਰਿਹਾ।
ਸਰ, ਕੋਈ ਸੀਸੀਟੀਵੀ ਕੈਮਰਾ ਸਾਹਮਣੇ ਆਇਆ ਕੋਈ?
ਹਲੇ ਜੀ ਹਲੇ ਚੱਲ ਰਹੀ ਹੈ ਕਾਰਵਾਈ, ਹਲੇ ਆਪਾਂ ਮੌਕੇ ਤੇ ਪਹੁੰਚੇ ਹਾਂ।
ਕੋ- ਕੋਈ ਲਾਗ ਡਾਕ ਸੀਗੀ? ਕੋਈ ਪਤਾ ਲੱਗਾ ਕਿ ਇਹਨਾਂ ਨੇ ਫਾਇਰਿੰਗ ਕੀਤੀ ਹੈ ਕੋਈ ਉਹਨਾਂ ਬਾਰੇ?
ਤੇ ਹਲੇ ਜੀ ਅ, ਹਲੇ ਜੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਆਈ ਹੈ। ਜਿਵੇਂ ਵੀ ਸਾਨੂੰ ਕੋਈ ਹੋਰ ਇਨਫੋਰਮੇਸ਼ਨ ਆਉਂਦੀ ਹੈ ਰਿਗਾਰਡਿੰਗ ਕਿ ਅ, ਕਿੰਨੇ ਫਾਇਰ ਹੋਏ ਆ ਤੇ ਕੀ ਰੰਜਿਸ਼ ਰਹੀ ਹੈ ਕੀ ਅ, ਕੀ
ਸੋ ਲੋਕ ਦਾ ਕਹਿਣਾ ਹੈ ਕਿ ਪੁਲਿਸ ਦਾ ਕਿੱਥੇ ਨਾ ਕਿੱਥੇ ਖੌਫਨਾਕ ਖਤਮ ਨਜ਼ਰ ਆ ਰਿਹਾ, ਕਿਉਂਕਿ ਲਾਅ ਐਂਡ ਆਰਡਰ ਦੀ ਗੱਲ ਕਰੀਏ ਕਿ ਕਾਫੀ ਜਿਹੜਾ ਇੱਥੇ ਕਾਫੀ ਲੋਕ ਪੋਰਸ਼ ਇਲਾਕਾ ਦੱਸਿਆ ਜਾਂਦਾ ਕਿ ਲੋਕੀ ਡਰੇ ਪਏ ਮਨਾਂ ਦੇ ਵਿੱਚ, ਕਿਉਂਕਿ
ਸਰ, ਕਾਫੀ ਪੋਰਸ਼ ਏਰੀਆ ਸਰ, ਦਸ ਤੋਂ ਪੰਦਰਾਂ ਫਾਇਰ ਹੋਏ ਆ।
ਨਹੀਂ ਜੀ, ਲੋਕਾਂ ਨੂੰ ਲੋਕਾਂ ਨੂੰ ਇਹੋ ਜੀ ਸਰ ਕਰਨ ਨਹੀਂ ਕਿ ਆਪਾਂ ਇਹ ਜਲਦ ਤੋਂ ਜਲਦ ਟਰੇਸ ਕਰਾਂਗੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਲੋਕਾਂ ਨੂੰ ਆਪਾਂ ਆਸ਼ਵਾਸਨ ਦਿੰਦੇ ਹਾਂ ਕਿ
ਸਮਾਂ ਦਿਨ ਚੜ੍ਹਦੇ ਇਦਾਂ ਦੀ ਇੰਨੀ ਵੱਡੀ ਵਾਰਤਾ ਉੱਥੋਂ ਹੋ ਜਾਵੇ ਸਰ।
ਸਰ, ਕਿੰਨੇ ਵਿਅਕਤੀ ਸੀਗੇ, ਪਤਾ ਲੱਗਿਆ ਕੁਝ ਜਿਨ੍ਹਾਂ ਨੇ ਫਾਇਰ ਕੀਤੇ?
ਕੋਈ ਡਰਨ ਦੀ ਲੋੜ ਨਹੀਂ। ਹਲੇ ਜੀ ਸਾਨੂੰ ਅ, ਹਲੇ ਇਨੀਸ਼ੀਅਲ ਇਨਫੋਰਮੇਸ਼ਨ ਤਾਂ ਆਈ ਹੈ ਕਿ ਕੋਈ ਟੂ ਵੀਲਰ ਤੇ ਸ਼ਾਇਦ ਹੋ ਸਕਦੇ ਨੇ ਸਵਾਰ, ਬਟ ਹਲੇ ਜੀ ਸਾਨੂੰ ਅ, ਸਾਡੀ ਇਨਵੈਸਟੀਗੇਸ਼ਨ ਸ਼ੁਰੂ ਕਰ ਹੋ ਚੁੱਕੀ ਹੈ।
ਸਰ, ਕੈਮਰੇ ਲੱਗੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਬਾਹਰ?
ਹਲੇ ਜੀ ਆਪਾਂ ਚੈਕਿੰਗ ਕਰਾਂਗੇ ਤੇ ਜਿਵੇਂ ਵੀ ਇਨਫੋਰਮੇਸ਼ਨ ਤੁਹਾਨੂੰ ਕਰ ਦਾਂਗੇ।
ਠੀਕ ਹੈ।
ਠੀਕ
ਅਸੀਂ ਆ ਗਏ ਇੱਥੇ ਦੇਖਣ ਲਈ, ਤਾਂ ਇੱਥੇ ਆ ਕੇ ਪਤਾ ਲੱਗਾ ਸਾਡੇ ਹੀ ਪਾਰਟੀ ਦਾ ਸਾਡੇ ਹੀ ਸਾਥੀ lucky oberoi ਜੀ।
ਜੀ। ਕੋ- ਕਿਸ ਪਾਰਟੀ ਦਾ ਸੀਗਾ?
ਹਾਂਜੀ, ਆਮ ਆਦਮੀ ਪਾਰਟੀ ਦਾ, ਸਾਡੇ ਹੀ ਪਾਰਟੀ ਦਾ ਸਾਡਾ ਸਾਥੀ, ਜਿਹਨੂੰ ਜਿਹਦੀ ਵਾਈਫ ਨੇ ਪਿੱਛੇ ਇਲੈਕਸ਼ਨ ਵੀ ਲੜੀ ਸੀ ਗੁਰੂ ਤੇਗ ਬਹਾਦਰ ਨਗਰ ਵਾਰਡ ਤੋਂ, ਉਹਨਾਂ ਨੂੰ ਗੋਲੀਆਂ ਲੱਗੀਆਂ।
ਕਿਸ ਪਾਰਟੀ ਦਾ ਸੀਗਾ?
ਸਾਡੇ ਇੱਕ ਚਸ਼ਮਦੀਦ ਜਿਹੜੇ ਸੀਗੇ, ਮੇਰੇ ਇੱਕ ਬਹੁਤ ਅੱਛੇ ਦੋਸਤ ਨੇ ਜਸਵਿੰਦਰ ਸਿੰਘ ਐਡਵੋਕੇਟ, ਉਹਨਾਂ ਨੇ ਮੌਕੇ ਤੇ ਲੋਕਾਂ ਬ- ਮੁੰਡਿਆਂ ਨੂੰ ਭੱਜਦੇ ਵੀ ਦੇਖਿਆ ਤੇ ਉਹਨਾਂ ਨੇ ਹੀ ਪੁਲਿਸ ਨੂੰ ਬੁਲਾਇਆ ਤੇ ਉਹਨਾਂ ਨੇ ਹੀ ਐਂਬੂਲੈਂਸ ਪਾ ਕੇ ਭੇਜਿਆ ਮੁੰਡੇ ਨੂੰ।
ਤੇ ਉਹਨਾਂ ਦੇ ਫੈਮਿਲੀ ਠੀਕ ਨੇ ਇਸ ਟਾਈਮ?
ਫੈਮਿਲੀ ਠੀਕ ਆ, ਪਰ ਉਹ ਐਸੇ ਉਹ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਸੀਗੇ ਉਦੋਂ। ਪਰ ਦੇਖੋ, ਠੀਕ ਆ ਵਿਚਾਰੇ ਜਦੋਂ
lucky oberoi ਦੀ ਇਸ ਟਾਈਮ ਕੰਡੀਸ਼ਨ ਕੀ ਆ?
ਅਹ, ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈ, ਪਰ ਕਹਿੰਦੇ ਉਹ ਜੋ ਅ, ਉਹਨੇ ਐਡਵੋਕੇਟ ਸਾਹਿਬ ਨੇ ਦੱਸਿਆ, ਉਹ ਕਹਿੰਦੇ ਵੀ ਅ, ਬਹੁਤੀ ਅੱਛੀ ਪੋਜੀਸ਼ਨ ਨਹੀਂ ਸੀ।
ਮਤਲਬ ਠੀਕ ਨਹੀਂ ਆ,
ਹਾਂ, ਤੇ ਬਹੁਤ ਮਾੜੀ ਗੱਲ ਹੋਈ, ਬੜੀ ਮਾੜੀ ਮੰਦਭਾਗੀ ਘਟਨਾ ਖਾਸ
ਕਿਉਂਕਿ ਹਲੇ ਦਿਨ ਚੜਿਆ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਕਿਵੇਂ ਦੇਖਦੇ ਹੋ ਇਹਨੂੰ?
ਬਹੁਤ ਮਾੜੀ ਗੱਲ ਹੈ ਜੀ ਇਹ ਤਾਂ। ਅ, ਗੋਲੀ ਤਾਂ ਕਦੀ ਵੀ
ਲਾਅ ਐਂਡ ਆਰਡਰ ਨੂੰ ਕਿੱਦਾਂ ਦੇਖਦੇ ਤੁਸੀਂ?
ਹਾਂਜੀ,
ਲਾਅ ਐਂਡ ਆਰਡਰ ਨੂੰ ਕਿੱਦਾਂ ਕਿਵੇਂ ਦੇਖਦੇ ਹੋ ਤੁਸੀਂ?
ਲਾਅ ਆਰਡਰ ਕੋਈ ਕਮੀ ਹੈ ਤਾਂ ਹੀ ਇਹ ਕੰਮ ਹੋਇਆ, ਜੇ ਨਹੀਂ ਤਾਂ
ਤੁਸੀਂ ਮੰਨਦੇ ਹੋ ਆਪਣੀ ਸਰਕਾਰ ਦੇ ਵਿੱਚ ਕਮੀ ਕਿੱਥੇ ਨਾ ਕਿਤੇ ਹੈਗੀ ਹੈ?
ਕਮੀ ਹੈ ਹੀ ਹੈ ਤਾਂ ਤਾਂ ਲਾਅ ਆਰਡਰ ਦੇਖੋ, ਗੋਲੀ ਚੱਲਣਾ ਕੋਈ ਚੰਗਾ ਸ਼ੁਭ ਸੰਕੇਤ ਥੋੜੀ ਹੈ। ਜੋ ਕਮੀ ਹੁੰਦੀ ਤਾਂ ਹੀ ਚੱਲਦਾ। ਪਰ ਜੇ ਦੂਜੇ ਬੰਨੇ ਆਇਆ ਜਾਵੇ ਤਾਂ ਹਾਂ, ਜੇ ਇਹਦੀ ਪੈਰਵਾਈ ਬਾਅਦ 'ਚ ਪੁਲਿਸ ਨਾ ਕਰੇ ਤਾਂ ਫਿਰ ਹੋਰ ਵੀ ਮਾੜੀ ਗੱਲ ਆ।
ਹੂੰ।
ਇਹਦਾ ਕੁਇਕ ਐਕਸ਼ਨ ਹੋਣਾ ਚਾਹੀਦਾ, ਬੰਦਿਆਂ ਨੂੰ ਟ੍ਰੇਸ ਕਰਕੇ ਫੜਨਾ ਚਾਹੀਦਾ।
ਕਰਦੇ ਆ ਹੋਰ ਵੀ।